ਸ਼ਰਨਦੀਪ ਮੁੰਡਾ ਬਾਰਡਰ ਕ੍ਰਾਸ ਕਰਕੇ ਇੰਡੀਆ ਤੋਂ ਪਾਕਿਸਤਾਨ ਦੇ ਵਿੱਚ ਆ ਗਿਆ ਤੇ ਉਹਨੂੰ ਰੇਂਜਰਸ ਨੇ ਗ੍ਰਿਫਤਾਰ ਕਰ ਲਿਆ। ਉਦਣ ਦੀ ਉਹਦੇ ਤੇ ਮੀਡੀਆ ਤੇ ਗੱਲ ਚੱਲਣ ਡਈ ਸੀ ਤੇ ਸਾਡਾ ਦੋਸਤ ਹੈ ਬੋਬੀ ਸਿੱਧੂ, ਅਮਰੀਕਾ ਤੋਂ, ਸਾਡੇ ਕੋਲ ਆਉਂਦਾ ਵੀ ਰਹਿੰਦਾ ਪਾਕਿਸਤਾਨ, ਉਹਦੇ ਪਿੰਡ ਦਾ। ਉਹਨੇ ਮੇਰੇ ਨਾਲ ਕੰਟੈਕਟ ਕੀਤਾ ਵੀ ਯਾਰ ਐਸ ਇਸ ਤਰ੍ਹਾਂ। ਤੇ ਮੈਂ ਤੁਹਾਨੂੰ ਬੈਕਗਰਾਉਂਡ 'ਚ ਜਾਵਾਂ। ਬੈਕਗਰਾਉਂਡ, ਛੇ ਸਾਲ ਪਹਿਲੋਂ ਇੱਕ ਮੁੰਡਾ ਸੀ ਮੁਬਸ਼ਰ ਮੁਬਾਰਕ, ਜਿਹੜਾ ਕਸੂਰ ਦਾ ਰਹਿਣ ਵਾਲਾ ਸੀ ਤੇ ਉਹ ਇਸੇ ਤਰ੍ਹਾਂ ਹੀ ਘਰਦਿਆਂ ਨਾਲ ਲੜ ਕੇ ਤੇ ਬਾਰਡਰ ਕ੍ਰਾਸ ਕਰ ਗਿਆ। ਤੇ ਉਹ ਜਦੋਂ ਉਧਰ ਚਲੇ ਗਿਆ, ਉਹਨਾਂ ਨੇ ਫੜ ਲਿਆ ਬੀਐਸਐਫ ਵਾਲਿਆਂ, ਤੇ ਉਹਨਾਂ ਜਦੋਂ ਉਹਨੂੰ ਇਨਵੈਸਟੀਗੇਟ ਕੀਤਾ ਤੇ ਉਹਦੇ ਚੋਂ ਨਿਕਲਿਆ ਕੁਛ ਨਹੀਂ। ਉਹਨੂੰ ਉਹਨਾਂ ਨੇ ਲੋਕਲ ਪੁਲਿਸ ਨੂੰ ਦੇ ਦਿੱਤਾ ਤੇ ਉਹ 'ਤੇ ਐਫ ਆਈ ਆਰ ਹੋ ਗਈ। ਫਿਰ ਉਹ ਉਹਦੀ ਮਾਂ ਬਹੁਤ ਵਿਚਾਰੀ ਰੋਂਦੀ ਸੀ। ਫਿਰ ਮੈਨੂੰ ਉਹਨੇ ਇੰਟਰਵਿਊ ਦਿੱਤਾ। ਫਿਰ ਮੈਂ ਸਿਮਰਨਜੋਤ ਮੱਕੜ ਆ, ਉਹਨਾਂ ਨੂੰ ਉਹਦਾ ਇੰਟਰਵਿਊ ਕਰਵਾਇਆ। ਫਿਰ ਉੱਧਰਲੇ ਦੋਸਤਾਂ ਨੇ, ਖਾਰਾ ਸਾਹਿਬ ਨੇ, ਉਹਨਾਂ ਨੂੰ ਅਸੀਂ ਰਿਕੁਐਸਟ ਕਰਕੇ ਉਹਦਾ ਵਕੀਲ ਕੀਤਾ। ਫਿਰ ਮੱਕੜ ਸਾਹਿਬ ਤੇ ਲੱਖਾ ਸਿਧਾਣਾ, ਉਹਨਾਂ ਨੇ ਪੂਰੀ ਇੱਕ ਪ੍ਰੋਪਰ ਕੰਪੇਨ ਚਲਾਈ ਵੀ ਉਹਨੂੰ ਮੁਬਸ਼ਰ ਮੁਬਾਰਕ ਰਿਲੀਜ਼, ਮੁਬਸ਼ਰ ਮੁਬਾਰਕ ਨਾਂ ਦੀ। ਫਿਰ ਅਸੀਂ ਕਾਮਯਾਬ ਹੋਏ ਵੀ ਛੇ ਮਹੀਨਿਆਂ ਦੇ ਵਿੱਚ ਵਿੱਚ ਅਸੀਂ ਉਹਨੂੰ ਵਾਪਸ ਪਾਕਿਸਤਾਨ ਲੈ ਆਂਦਾ, ਅਲਹਮਦੁਲਿਲਾ। ਸੋ ਸੇਮ ਕੇਸ ਇਹ ਆ, ਸ਼ਰਨਦੀਪ ਜਿਹੜਾ ਮੁੰਡਾ ਉਹ ਇੱਧਰ ਕ੍ਰਾਸ ਕਰ ਆਇਆ ਵੀ ਰੇਂਜਰਸ ਨੇ ਪ੍ਰੋਪਰ ਉਹਦੀ ਵੈਰੀਫਿਕੇਸ਼ਨ ਕਰਕੇ, ਉਹਦੀ ਇਨਵੈਸਟੀਗੇਸ਼ਨ ਕਰਕੇ, ਜਦੋਂ ਪਤਾ ਵੀ ਇਹ ਇਹਦੇ 'ਚ ਕੁਛ ਨਹੀਂ ਹੈ, ਲੜ ਕੇ ਆਇਆ ਜਾਂ ਵੈਸੇ ਕ੍ਰਾਸ ਗਲਤੀ ਨਾਲ ਕ੍ਰਾਸ ਕਰ ਆਇਆ, ਉਹਨਾਂ ਨੇ ਲੋਕਲ ਪੁਲਿਸ ਨੂੰ ਦੇ ਦਿੱਤਾ। ਉਹ 'ਤੇ ਐਫ ਆਈ ਆਰ ਵੀ ਕਸੂਰ ਥਾਣੇ 'ਚ ਹੋ ਗਈ। ਐਫ ਆਈ ਆਰ ਵੀ ਮੈਂ ਤੁਹਾਨੂੰ ਸ਼ੋਅ ਕਰ ਦਿੰਦਾ। ਉਹਦੇ ਉਹ ਜਿਹੜੇ ਪਿੰਡ ਵਾਲੇ ਨੇ, ਉਹਨਾਂ ਨੇ ਕਿਸੇ ਵਾਏ ਦੇ ਨਾਲ ਅਮਰੀਕਾ ਤੋਂ ਮੇਰਾ ਦੋਸਤ ਹੈ, ਉਹਦੇ ਨਾਲ ਰਾਬਤਾ ਕੀਤਾ ਤੇ ਅਸੀਂ ਹੁਣ ਸਾਡੇ ਦੋਸਤ ਨੇ ਬਹਿਰਾਮ ਬਾਜਵਾ, ਉਹਨਾਂ ਲਾ ਫਰਮ ਚਲਾਉਂਦੇ ਨੇ, ਅਸੀਂ ਉਹ ਵਕੀਲ ਹਾਇਰ ਕੀਤੇ ਨੇ ਤੇ ਵਕੀਲ ਹਾਇਰ ਕਰਕੇ ਅਸੀਂ ਉਹਨਾਂ ਦਾ ਕੇਸ ਜਿਹੜਾ ਪਰਸੂ ਕਰਾਂਗੇ ਤੇ ਬਹੁਤ ਛੇਤੀ ਮਤਲਬ ਉਹਨੂੰ ਉਹਦੇ ਵਤਨ ਵਾਪਸ ਭੇਜਾਂਗੇ। ਜਿਸ ਤਰ੍ਹਾਂ ਪਿੱਛੇ ਜੇ ਉਹ ਗੱਲ ਚੱਲਣ ਡਈ ਸੀ ਵੀ ਇਹ ਅਸੀਂ ਮਤਲਬ ਵੀ ਅਸੀਂ ਰਾਹ ਬਣਾਉਣਾ ਚਾਹੁੰਦੇ, ਅਸੀਂ ਨਰਮੀ ਪੈਦਾ ਕਰਨਾ ਚਾਹੁੰਦੇ, ਅਸੀਂ ਨਫ਼ਰਤ ਪੈਦਾ ਨਹੀਂ ਕਰਨਾ ਚਾਹੁੰਦੇ ਤੇ ਅਸੀਂ ਇੱਕ ਚੰਗਾ ਚਿਹਰਾ ਜਿਹੜਾ ਵਾ ਆਪਣੇ ਮੁਲਕ ਦਾ, ਆਪਣੇ ਪਾਕਿਸਤਾਨ ਦਾ, ਉਧਰ ਤੱਕ ਘੱਲੀਏ। ਸੋ ਉਹਦੇ ਲਈ ਆਪਾਂ ਕੋਸ਼ਿਸ਼ ਕਰਾਂਗੇ ਤੇ ਮੈਂ ਸ਼ੁਕਰੀਆ ਅਦਾ ਕਰੂੰਗਾ ਬਾਜਵਾ ਸਾਹਿਬ ਦੀ ਵੀ ਉਹਨਾਂ ਫੌਰਨ ਹਾਮੀ ਭਰੀ ਵੀ ਇਹਦਾ ਅਸੀਂ ਕੇਸ ਪਰਸੂ ਕਰਦੇ ਹਾਂ।